ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ, ਤੁਹਾਡਾ ਕੀ ਹਾਲ ਚਾਲ ਆ? ਚਲੋ ਜੀ, ਹੁਣ ਵੱਜ ਗਏ ਨੇ ਦੁਪਹਿਰ ਤੇ ਬਾਰਾਂ ਤੇ ਬਾਹਰ ਮੌਸਮ ਬਹੁਤ ਜ਼ਿਆਦਾ ਖਰਾਬ ਹੋਇਆ ਪਿਆ ਏ ਤੇ ਗਰਮ ਗਰਮ ਚੱਲਦੀ ਹੈ ਹਵਾ। ਦੇਖੋ ਜੀ, ਦਿਨ ਪਰ ਦਿਨ ਨਾ ਟੈਂਪਰੇਚਰ ਇੰਨਾ ਜ਼ਿਆਦਾ ਗਰਮ ਹੋਈ ਜਾਂਦਾ ਨਾ, ਘਟਣਾ ਦਾ ਕੀ ਤਾਂ ਸਗੋਂ ਵੱਧਦਾ ਹੀ ਹੈ। ਬਾਹਰ ਨਿਕਲਣੇ ਤਾਂ ਹੁਣ ਨਾ ਬਿਲਕੁਲ ਵੀ ਦਿਲ ਨਹੀਂ ਕਰਦਾ ਹੈਗਾ। ਚਲੋ ਜੀ, ਹੁਣ ਆਪਾਂ ਬੈਠ ਗਏ ਹਾਂ ਏਸੀ ਵਾਲੇ ਕਮਰੇ 'ਚ। ਮਹਾਂ ਏਸੀ ਵਾਲੇ ਕਮਰੇ 'ਚ ਵਿੱਚੇ ਬਹਿ ਕੇ ਨਾ ਆਪਾਂ ਵੀਡੀਓ ਬਣਾਉਨੇ ਆ। ਦੇਖੋ ਜੀ, ਜਿਹੜੀ ਆਪਾਂ ਨੇ ਅੱਜ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨੀ ਹੈ ਨਾ, ਉਹ ਨੇਲ ਪੇਂਟ ਤੇ ਹੀ ਕਰਾਂਗੇ। ਦੇਖੋ ਜੀ, ਆਪਾਂ ਨਾ ਮਹਿੰਗੀਆਂ ਮਹਿੰਗੀਆਂ ਨੇਲ ਪੇਂਟਾਂ ਖਰੀਦ ਲੈਂਦੇ ਆ ਬਹੁਤ ਸਾਰੀਆਂ। ਐ ਤਾਂ ਹੈ ਨਹੀਂਗਾ ਵੀ ਆਪਾਂ ਇੱਕ ਦੋ ਨੇਲ ਪੇਂਟਾਂ ਖਰੀਦ ਲੈਂਦੇ ਆ। ਹੁਣ ਜਿੰਨੇ ਵੀ ਆਪਣੇ ਕੋਲ ਸੂਟ ਹੁੰਦੇ ਨਾ, ਉਹਦੇ ਨਾਲ ਦੀਆਂ ਹੀ ਆਪਾਂ ਨੇਲ ਪੇਂਟਾਂ ਖਰੀਦਦੇ ਆ। ਆਪਣੇ ਕੋਲ ਨੇਲ ਪੇਂਟਾਂ ਨਾਲ ਤਾਂ ਆਪਾਂ ਘਰ ਭਰ ਲੈਂਦੇ ਆ। ਦੇਖੋ ਜੀ, ਆਪਾਂ ਇੰਨਾ ਪੈਸਾ ਲਾ ਦਿੰਦੇ ਨੇਲ ਪੇਂਟਾਂ ਤੇ ਨਾ, ਅੱਜ ਕੱਲ੍ਹ ਸਸਤੀ ਚੀਜ਼ ਤਾਂ ਕੋਈ ਆਉਂਦੀ ਨਹੀਂ ਹੈਗੀ। ਫਿਰ ਉਹ ਪਈਆਂ ਪਈਆਂ ਸੁੱਕ ਜਾਂਦੀਆਂ ਏ ਤੇ ਆਪਾਂ ਨੇ ਉਹਦੇ ਵਾਸਤੇ ਦੱਸਦੇ ਆ ਵੀ ਉਹ ਸੁੱਕ ਸੁੱਕੀਆਂ ਹੋਈਆਂ ਨੇਲ ਪੇਂਟਾਂ ਨੂੰ ਆਪਾਂ ਘਰ ਵਿੱਚ ਕਿਸ ਤਰ੍ਹਾਂ ਠੀਕ ਕਰ ਸਕਦੇ ਆ। ਚਲੋ ਜੀ, ਮੇਰੇ ਕੋਲ ਵੀ ਬਹੁਤ ਜ਼ਿਆਦਾ ਨੇਲ ਪੇਂਟਾਂ ਪਈਆਂ ਨੇ। ਚਲੋ ਹੁਣ ਆਪਾਂ ਤੁਹਾਨੂੰ ਦਿਖਾਉਨੇ ਆ। ਦੇਖੋ ਜੀ, ਇਹ ਜਿੰਨੇ ਮੇਰੇ ਕੋਲ ਸੂਟ ਆ ਨਾ, ਹਲੇ ਸੂਟ ਤਾਂ ਮੇਰੇ ਕੋਲ ਬਹੁਤ ਜ਼ਿਆਦਾ ਨੇ, ਨੇਲ ਪੇਂਟਾਂ ਹੈਗੀਆਂ ਨੇ ਮੇਰੇ ਕੋਲ ਘੱਟ ਆ। ਦੇਖੋ ਜੀ, ਇਹਨਾਂ ਦੇ ਵਿੱਚ ਨਾ ਬਹੁਤ ਜ਼ਿਆਦਾ ਨੇਲ ਪੇਂਟਾਂ ਨਾ ਸੁੱਕ ਗਈਆਂ ਨੇ, ਉਹ ਸ਼ੀਸ਼ੀਆਂ ਭਰੀਆਂ ਹੋਈਆਂ, ਜਦ ਆਪਾਂ ਨੇ ਵਰਤਣੀਆਂ ਨਹੀਂ ਹੈਗੀਆਂ। ਇਹ ਦੇਖੋ ਜੀ, ਇਹ ਐਂ ਤਾਂ ਹੈ ਨਹੀਂ ਗਾ ਵੀ ਇੰਡੀਆ 'ਚੋਂ ਖਰੀਦੀਆਂ ਹੋਈਆਂ, ਇਹ ਸਾਰੀਆਂ ਬਾਹਰਲੀ ਕੰਟਰੀ 'ਚੋਂ ਖਰੀਦੀਆਂ ਹੋਈਆਂ ਨੇ। ਇਹ ਇਹ ਕੋਈ ਤਾਂ ਯੂ ਐਸ ਏ ਤੋਂ ਖਰੀਦੀਆਂ ਹੋਈਆਂ ਏ, ਕੋਈ ਕੈਨੇਡਾ ਤੋਂ ਖਰੀਦੀਆਂ ਹੋਈਆਂ ਨੇ, ਕੋਈ ਇੰਗਲੈਂਡ ਤੋਂ ਖਰੀਦੀਆਂ ਹੋਈਆਂ ਨੇ। ਦੇਖੋ ਜੀ, ਇਹ ਐਂ ਤਾਂ ਹੈ ਨਹੀਂਗਾ ਵੀ ਆਪਾਂ ਨੇ ਜਿਹੜੀਆਂ ਇੱਧਰੋਂ ਨੇਲ ਪੇਂਟਾਂ ਖਰੀਦੀਆਂ ਹੋਈਆਂ ਏ ਬਈ ਪੈਸਿਆਂ ਦੇ ਵਿੱਚ ਖਰੀਦੀਆਂ ਹੋਈਆਂ ਏ। ਦੇਖੋ ਜੀ, ਇਹ ਜਿੰਨੀਆਂ ਵੀ ਨੇਲ ਪੇਂਟਾਂ ਨਾ, ਇਹ ਡਾਲਰਾਂ ਦੇ ਵਿੱਚ ਖਰੀਦੀਆਂ ਗਈਆਂ ਏ। ਹੁਣ ਜਿਹੜੇ ਬੰਦੇ ਨੇ ਇੰਨੇ ਪੈਸੇ ਲਾਏ ਹੋਏ ਆ ਨਾ, ਉਹ ਐਂ ਤਾਂ ਹੈ ਨਹੀਂਗਾ ਵੀ ਆਪਾਂ ਇਹਨਾਂ ਨੂੰ ਸਿੱਟ ਦੂੰਗੇ। ਦੇਖੋ ਜੀ, ਕੋਈ ਵੀ ਚੀਜ਼ ਹੈ ਨਾ, ਉਹ ਪੈਸਾ ਲਾ ਕੇ ਹੀ ਆਉਂਦੀ ਆ। ਚਲੋ ਜੀ, ਇਹਦੇ ਵਾਸਤੇ ਆਪਾਂ ਤੁਹਾਨੂੰ ਤਰੀਕਾ ਦੱਸਦੇ ਆਂ ਵੀ ਤੁਸੀਂ ਨਾ ਇੰਨੀਆਂ ਨੇਲ ਪੇਂਟਾਂ ਨੂੰ ਨਾ ਤੁਸੀਂ ਸਿੱਟ ਨਹੀਂ ਸਕਦੇ ਹੈਗੇ। ਇਹਨਾਂ ਨੂੰ ਘਰ ਵਿੱਚ ਇਹ ਤਰੀਕਾ ਤੁਹਾਨੂੰ ਦੱਸਾਂਗੇ ਬਹੁਤ ਹੀ ਸੌਖੇ ਤਰੀਕੇ ਨਾਲ ਵੀ ਜਮੀ ਹੋਈ ਨੇਲ ਪੇਂਟ ਨੂੰ ਤੁਸੀਂ ਕਿਸ ਤਰ੍ਹਾਂ ਪਤਲੀ ਕਰ ਸਕਦੇ ਆ। ਦੇਖੋ ਜੀ, ਇਹ ਵਿੱਚ ਵਿੱਚ ਨੇਲ ਪੇਂਟ ਨਾ ਜਿਵੇਂ ਬੁਰਸ਼ ਹੁੰਦਾ ਨਾ, ਉਹ ਵੀ ਜਾਮ ਹੋਏ ਪਏ ਨੇ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਇਹਦੇ ਵਾਸਤੇ ਆਪਾਂ ਨੇ ਕਿਹੜੀ ਚੀਜ਼ ਲੱਤੀ ਆ। ਉਹ ਵੀ ਬਹੁਤ ਸਸਤੀ, ਉਹ ਵੀ ਤੁਹਾਨੂੰ ਆਏ ਨਹੀਂ ਹੈਗਾ ਵੀ ਬਾਜ਼ਾਰ ਵਿੱਚੋਂ ਲੈਣੀ ਪੈਣੀ ਆ, ਉਹ ਵੀ ਤੁਹਾਡੇ ਘਰ ਦੇ ਵਿੱਚੋਂ ਹੀ ਚੀਜ਼ ਹੈਗੀ ਆ। ਦੇਖੋ ਜੀ, ਇਹ ਹੈਗਾ ਆਪਣੇ ਕੋਲ ਹੈਗਾ ਇੱਕ ਡੋਂਗਾ। ਡੋਂਗੇ ਦੇ ਵਿੱਚ ਪਾ ਲਿਆ ਇਹ ਆਪਾਂ ਨੇ ਗਰਮ ਪਾਣੀ। ਇਹ ਆਏ ਨਹੀਂ ਹੈਗਾ ਵੀ ਇਹ ਨਾਰਮਲ ਨਾਰਮਲ ਪਾਣੀ ਹੈ, ਇਹ ਪੂਰਾ ਆਪਾਂ ਨੇ ਨਾ ਗਰਮ ਪਾਣੀ ਕਰਕੇ ਲੱਤਾ ਹੈ। ਦੇਖੋ ਜੀ, ਆਪਾਂ ਨੇ ਕੀ ਕਰਨਾ ਹੈ, ਇੱਕ ਇੱਕ ਨੇਲ ਪੇਂਟ ਚੱਕ ਕੇ ਨਾ ਆਪਾਂ ਨੇ ਨਾ ਇਸ ਤਰ੍ਹਾਂ ਇਹਨੂੰ ਵਿੱਚ ਰੱਖ ਦੇਣੀ ਆ ਗਰਮ ਪਾਣੀ ਦੇ ਵਿੱਚ। ਦੇਖੋ ਜੀ, ਆਹ ਨੇਲ ਪੇਂਟ ਉਹ ਹੈ ਜਿਹੜੇ ਮੈਂ ਨਾ ਇੱਥੇ ਮੋਹਾਲੀ ਵਿਆਹ ਗਈ ਸੀ ਨਾ, ਰੈੱਡ ਰੰਗ ਦਾ ਸੂਟ ਪਾ ਕੇ, ਉਹਦੇ ਵਾਸਤੇ ਮੈਂ ਸਪੈਸ਼ਲ ਸ਼ਾਪਿੰਗ ਕਰੀ ਤੀ ਹੈ ਨੇਲ ਪੇਂਟ ਦੀ। ਇਹ ਕਾਫੀ ਮਹਿੰਗੀ ਆਈ ਤੇ ਬਿਲਕੁਲ ਵੀ ਉਤਰਦੀ ਨਹੀਂ ਹੈਗੀ, ਇੱਕ ਮਹੀਨਾ ਨਾ ਇਸ ਤਰ੍ਹਾਂ ਹੀ ਨੋਹਾਂ ਤੇ ਟਿਕੀ ਰਹਿੰਦੀ ਹੈ। ਇਹ ਬਹੁਤ ਵਧੀਆ ਹੈ, ਇਹਦੀ ਸ਼ਾਈਨਿੰਗ ਵੀ ਇੰਨੀ ਵਧੀਆ ਨਾ। ਦੇਖੋ ਜੀ, ਇਹਨੂੰ ਵੀ ਆਪਾਂ ਇਸ ਤਰ੍ਹਾਂ ਰੱਖ ਦੂੰਗੇ। ਇਹ ਬਹੁਤ ਹੀ ਸੌਖਾ ਤਰੀਕਾ ਹੈ।
ਦੇਖੋ ਜੀ, ਜਿਹੜਾ ਪਾਣੀ ਲੈਣਾ ਪੂਰਾ ਗਰਮ ਲੈਣਾ ਹੈ, ਤਾਂ ਕਿ ਉਹਦੇ ਵਿੱਚ ਨਾ ਜਿਵੇਂ ਹੁਣ ਆਹ ਕੰਚ ਦੀ ਸ਼ੀਸ਼ੀ ਹੈ, ਉਹਨੂੰ ਵੀ ਨਾ ਗਰਮ ਹੋਣ ਨੂੰ ਵੀ ਟਾਈਮ ਲੱਗੂਗਾ। ਚਲੋ ਜੀ, ਆਪਾਂ ਨੇ ਇੰਨੀਆਂ ਕੁ ਨੇਲ ਪੇਂਟਾਂ ਰੱਖ ਲਈਆਂ। ਇਹਨੂੰ ਪੰਜ ਦਸ ਮਿੰਟ ਨਾ ਇਸ ਤਰ੍ਹਾਂ ਤੁਸੀਂ ਗਰਮ ਪਾਣੀ ਦੇ ਵਿੱਚ ਰੱਖਣਾ ਹੈ। ਉਸ ਟਾਈਮ ਮਗਰੋਂ ਆਪਾਂ ਤੁਹਾਨੂੰ ਦਿਖਾਉਨੇ ਆ। ਚਲੋ ਜੀ, ਆਪਣੇ ਨੇਲ ਪੇਂਟਾਂ ਨੂੰ ਦਸ ਮਿੰਟ ਹੋ ਗਏ ਨੇ ਤੇ ਹੁਣ ਆਪਾਂ ਤੁਹਾਨੂੰ ਕੱਢ ਕੇ ਦਿਖਾਉਨੇ ਆ ਵੀ ਆਪਣੀ ਜਿਹੜੀ ਨਾ ਜੰਮੀ ਹੋਈ ਨੇਲ ਪੇਂਟ ਦੀ ਉਹ ਠੀਕ ਹੋਈ ਆ ਕਿ ਨਹੀਂ ਹੋਈ। ਦੇਖੋ ਜੀ, ਤੁਸੀਂ ਜਦੋਂ ਇਹਨੂੰ ਨੇਲ ਪੇਂਟ ਨੂੰ ਇਸ ਤਰ੍ਹਾਂ ਕੱਢਣਾ ਨਾ, ਉਹਨੂੰ ਨਾ ਇੱਕ ਦੋ ਮਿੰਟ ਨਾ ਇਸ ਤਰ੍ਹਾਂ ਨਾ ਹਿਲਾ ਲੈਣਾ ਹੈ। ਹਿਲਾ ਕੇ ਨਾ ਹੁਣ ਫਿਰ ਤੁਸੀਂ ਲਾ ਕੇ ਦੇਖਣਾ ਹੈ ਵੀ ਇਹਦਾ ਫਰਕ ਪਿਆ ਕਿ ਨਹੀਂ ਪਿਆ ਹੈਗਾ ਜੰਮੀ ਹੋਈ ਨੇਲ ਪੇਂਟ ਦਾ। ਦੇਖੋ ਜੀ, ਕਿੰਨਾ ਜ਼ਿਆਦਾ ਫਰਕ ਪੈ ਗਿਆ। ਪਹਿਲਾਂ ਨਾ ਇਹ ਜਿਹੜੇ ਬੁਰਸ਼ ਤਾਂ ਨਾ ਵਿੱਚੇ ਜਾਮ ਹੋਇਆ ਪਿਆ ਤਾਂ, ਹੁਣ ਦੇਖੋ ਆਪਣੀ ਨਾ ਜਿਹੜੀ ਇਹ ਨੇਲ ਪੇਂਟ ਆ ਨਾ ਐਨ ਪਿਘਲ ਕੇ ਨਾ ਦੇਖੋ ਐਨ ਪਤਲੀ ਹੋ ਗਈ ਆ। ਚਲੋ ਜੀ, ਹੁਣ ਆਪਾਂ ਤੁਹਾਨੂੰ ਚੈੱਕ ਕਰਾਉਂਦੇ ਆ ਲਾ ਕੇ। ਇਹ ਤਾਂ ਇਸ ਤਰ੍ਹਾਂ ਬਣ ਗਈ ਜਿਵੇਂ ਆਪਾਂ ਨਾ ਬਾਜ਼ਾਰ ਦੇ ਵਿੱਚੋਂ ਹੀ ਖਰੀਦ ਕੇ ਲੈ ਕੇ ਆਏ ਹੁੰਨੇ ਆ। ਦੇਖੋ, ਚੈੱਕ ਕਰੋ, ਦੇਖੋ ਕਿੰਨਾ ਜ਼ਿਆਦਾ ਫਰਕ ਪੈ ਗਿਆ ਗਰਮ ਪਾਣੀ ਦੇ ਵਿੱਚ ਰੱਖਣ ਵਾਸਤੇ। ਜਿਹੜੇ ਤੁਹਾਡੇ ਘਰ ਦੇ ਵਿੱਚ ਨਾ ਨੇਲ ਪੇਂਟ ਇਸ ਤਰ੍ਹਾਂ ਜੰਮੀਆਂ ਹੋਈਆਂ ਨਾ, ਤੁਸੀਂ ਗਰਮ ਪਾਣੀ ਪਾ ਕੇ ਨਾ ਇਸ ਤਰ੍ਹਾਂ ਰੱਖ ਸਕਦੇ ਆ। ਜਿਵੇਂ ਦੇਖੋ ਜੀ, ਆਪਣੇ ਕੋਲ ਨਾ ਲਿਪਸਟਿਕਾਂ ਹੁੰਦੀਆਂ ਨਾ, ਉਹ ਵੀ ਪਈਆਂ ਪਈਆਂ ਨਾ ਗਿੱਲੀ ਗਿੱਲੀ ਜਿਹੀ ਹੋ ਜਾਂਦੀਆਂ, ਜਦੋਂ ਆਪਾਂ ਲਾਉਂਦੇ ਨਾ ਲਿਪਸਟਿਕ, ਉਹ ਫਿਰ ਆਲੇ ਦੁਆਲੇ ਨੂੰ ਖਿੜ ਜਾਂਦੀ। ਉਹਦੇ ਵਾਸਤੇ ਵੀ ਨਾ ਮੈਂ ਤੁਹਾਨੂੰ ਦੱਸਦੀ ਹਾਂ, ਤੁਸੀਂ ਨਾ ਉਹਨੂੰ ਨਾ ਫਰਿੱਜ ਵਿੱਚ ਰੱਖ ਸਕਦੇ ਆ। ਫਰਿੱਜ ਵਿੱਚ ਰੱਖ ਕੇ ਨਾ ਬਹੁਤ ਵਧੀਆ ਜੰਮ ਜਾਂਦੀ ਹੈ ਤੇ ਬਿਲਕੁਲ ਵੀ ਖਿੜਦੀ ਨਹੀਂ। ਆਪਾਂ ਨੇ ਤੁਹਾਨੂੰ ਨੇਲ ਪੇਂਟ ਲਗਾ ਲਗਾ ਕੇ ਵੀ ਦਿਖਾ ਦਿੱਤੀ ਹੈ ਤੇ ਬਹੁਤ ਵਧੀਆ ਤਰੀਕਾ ਹੈ। ਸੌਖੇ ਤਰੀਕੇ ਨਾਲ ਤੁਸੀਂ ਵੀ ਘਰ ਦੇ ਵਿੱਚ ਇਸ ਤਰ੍ਹਾਂ ਨਾ ਆਪਣੇ ਨੇਲ ਪੇਂਟਾਂ ਨੂੰ ਨਾ ਠੀਕ ਕਰ ਸਕਦੇ ਆ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜਰੂਰ ਦੱਸਿਓ। ਮਿਲਾਂਗੇ ਹੁਣ ਅਗਲੀ ਵੀਡੀਓ 'ਚ। ਤੁਹਾਡਾ ਮੇਰੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।